ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਅੱਜ ਖੜੇ ਆ ਜੀ ਔੜ, ਤੇ ਔੜ ਖੜੇ ਆ ਜੀ ਅਮਰਜੀਤ ਸਿੰਘ ਜੀ ਉੜਾਪੜ ਤੋਂ ਨੇ, ਜੋ ਇਸ ਟਾਈਮ ਅਮਰੀਕਾ ਵਿੱਚ ਬੈਠੇ ਹੋਏ ਨੇ। ਉਹਨਾਂ ਦੀ ਰਿਕਮੈਂਡੇਸ਼ਨ ਤੇ ਅਸੀਂ ਆਏ ਕਿੱਥੇ ਆ ਜੀ? ਆਏ ਆ ਜੀ ਆਪਾਂ pal sweets ਔੜ ਦੇ ਵਿੱਚ। ਇੱਥੇ ਬਾਈ ਹੁਣਾਂ ਦੀ ਜਿਹੜੀ ਬਰਫੀ ਆ, ਕਹਿੰਦੇ ਕਮਾਲ ਦੀ ਬਣਾਉਂਦੇ ਨੇ ਤੇ ਜਗ੍ਹਾ ਬਹੁਤ ਪਿਆਰੀ ਆ। 10-15 ਤਰੀਕੇ ਦੀ ਬਰਫੀ ਆ, gulab jamun ਜਿਹੜੀ ਆ ਬਹੁਤ ਬੈਸਟ ਆ, ਲਗਭਗ ਬੜੇ ਦੂਰ ਦੂਰ ਤੱਕ ਚਰਚੇ ਨੇ। ਤੇ ਅੰਦਰ ਜਾ ਕੇ ਤੁਹਾਨੂੰ ਪਹਿਲਾਂ ਦਿਖਾਈਏ ਵੀ ਅੰਦਰ ਦਾ ਮਾਹੌਲ ਕਿਵੇਂ ਦਾ ਆ। ਤੁਹਾਨੂੰ ਇੱਕ ਝਲਕ ਦਿਖਾਉਂਦੇ ਅੰਦਰ ਦੇ ਸਾਰੀ। ਕਿਆ ਬਾਤ ਹੈ ਭਾਜੀ। ਤੇ ਗੱਲ ਬਾਈ ਹੁਣਾਂ ਨਾਲ ਬਾਅਦ ਚ ਕਰਦੇ, ਸਭ ਤੋਂ ਪਹਿਲਾਂ ਚੱਲਦੇ ਆ ਉੱਪਰ। ਉੱਪਰ ਤੁਹਾਨੂੰ ਗੋਡਾਊਨ ਦਿਖਾਉਂਦੇ ਆ, ਉੱਥੇ ਜਿੱਥੇ ਮਠਿਆਈਆਂ ਪ੍ਰੋਪਰ ਬਣਦੀਆਂ, ਬਰਫੀ ਕਿਵੇਂ ਬਣਦੀ ਆ। ਤੇ ਆਹ ਬਾਈ ਹੁਣਾਂ ਦੀ ਡਿਸਪਲੇ ਆ ਤੇ ਬਾਕੀ ਬਾਕੀ ਗੱਲਬਾਤ ਕਰਾਂਗੇ ਬਾਈ ਦੇ ਨਾਲ। ਲਓ ਜੀ, ਹੁਣ ਗੱਲਬਾਤ ਕਰਦੇ ਆ ਪਾਲ ਦੀ ਬੈਸਟ viral burfi ਦੇ ਮਾਲਕ ਕੌਣ ਨੇ, ਸ਼ਾਪ ਦੇ ਮਾਲਕ। ਤੇ ਇਧਰ ਆ ਬਾਈ ਪਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ ਜੀ।
ਭਾਜੀ ਪਹਿਲਾਂ ਤਾਂ ਇੱਕ ਗੱਲ ਮੰਨਣ ਵਾਲੀ ਆ, ਜਿੰਨੀ ਸਫਾਈ ਤੁਹਾਡੀ ਦੁਕਾਨ ਦੀ ਥੱਲੇ ਆ ਨਾ ਭਾਜੀ, ਉਹਦੀ ਉਸ ਤੋਂ ਜ਼ਿਆਦਾ ਸਫਾਈ ਤੁਹਾਡੀ ਗੋਡਾਊਨ 'ਚ ਹੈ
ਹਾਂਜੀ, ਬਿਲਕੁਲ ਜੀ। ਸਫਾਈ ਦਾ ਤਾਂ ਪਹਿਲ ਦੇ ਆਧਾਰ 'ਤੇ ਧਿਆਨ ਰੱਖੀਦਾ ਹੈ, ਕਿਉਂਕਿ ਹਰ ਬੰਦੇ ਨੇ ਇੱਕ ਚੀਜ਼ ਖਾਣੀ ਹੈ।
ਜੀ। ਬਿਲਕੁਲ
ਅਗਰ ਸਫਾਈ ਨਹੀਂ ਹੋਊਗੀ ਤਾਂ ਆਪਾਂ ਲੋਕਾਂ ਨੂੰ ਗੰਦ ਥੋੜ੍ਹੀ ਖਿਲਾਉਣਾ ਹੈ।
ਬਿਲਕੁਲ ਭਾਜੀ,
ਸਾਫ਼ ਸੁਥਰੀ ਚੀਜ਼ ਹੋਊਗੀ, ਬੰਦੇ ਤੰਦਰੁਸਤ ਹੋਣਗੇ, ਸਾਡੇ ਕੋਲ ਬਾਰ-ਬਾਰ ਸਮਾਨ ਲੈਣ ਆਉਂਗੇ, ਹੈ ਨਾ ਜੀ।
ਕੀ ਬਾਤ ਹੈ ਭਾਜੀ, ਵਾਹ ਜੀ ਵਾਹ।
ਜੇ ਅਸੀਂ ਸੋਚਾਂਗੇ ਅਸੀਂ ਵੀ ਇੱਥੋਂ ਹੀ ਖਾਣਾ, ਸਾਫ਼ ਸੁਥਰਾ ਹੋਏਗਾ ਤਾਂ ਸਾਨੂੰ ਖਾਣ ਨੂੰ ਵੀ ਵਧੀਆ ਲੱਗਿਆ।
ਹਾਂ, ਕੀ ਬਾਤ ਹੈ।
ਜਿਹਦੇ ਕੋਲ ਅਸੀਂ ਪੈਸੇ ਲੈਣੇ ਆ, ਅਗਰ ਉਹ 500 ਰੁਪਏ ਅਸੀਂ ਅਗਲੇ ਕੋਲ ਲੈਂਦੇ ਹਾਂ, 500 ਦਾ ਮੁੱਲ ਤਾਂ ਮੁੜੇ ਉਹਨੂੰ।
ਹਾਂ ਬਿਲਕੁਲ,
ਜੇ ਅਸੀਂ 500 ਰੁਪਏ ਲੈ ਕੇ ਅਗਲੇ ਨੂੰ ਕਹੀਏ ਉਹਦੇ ਕੋਲ 100 ਰੁਪਏ ਦੀ ਚੀਜ਼ ਆਵੇ ਤਾਂ ਫਿਰ ਗਲਤ ਗੱਲ ਹੈ।
ਗਲਤ ਗੱਲ ਆ ਬਿਲਕੁਲ ਭਾਜੀ।
ਦੁਕਾਨਦਾਰ ਵਾਸਤੇ ਵੀ ਤੇ ਇੱਕ ਇਨਸਾਨੀਅਤ ਵੀ।
ਇਨਸਾਨੀਅਤ ਵੀ
ਇਨਸਾਨੀਅਤ ਇਹੀ ਕਹਿੰਦੀ ਤੁਸੀਂ ਸਾਫ਼ ਸੁਥਰਾ ਵੇਚੋ, ਵਧੀਆ ਬਣਾਓ, ਚੰਗਾ ਵੇਚੋ।
ਚੰਗਾ ਵੇਚੋ, ਬਿਲਕੁਲ ਭਾਜੀ।
ਬਿਲਕੁਲ।
ਅੱਛਾ, ਇੱਕ ਚੀਜ਼ ਦਿਖਾ ਦਈਏ ਤੁਹਾਨੂੰ, ਪਹਿਲਾਂ ਟਰੇਆਂ ਦਿਖਾਵਾਂ ਤੁਹਾਨੂੰ। ਆਹ ਟਰੇਆਂ ਸਾਫ਼ ਦੇਖੋ ਕਿੰਨੀਆਂ ਨੇ। ਕਿ ਇਹ ਬਾਈ ਇੱਥੇ ਟਰੇਆਂ ਸਾਫ਼ ਕਰ ਦਿੰਦੇ ਆਪਣੀਆਂ ਪ੍ਰੋਪਰਲੀ, ਕੋਈ ਇਹਦੇ ਵਿੱਚ ਇਦਾਂ ਦਾ ਨਹੀਂ ਹੈਗਾ ਵੀ ਕਿਤੇ ਮਾੜੀ ਮੋਟੀ ਵੀ ਕੋਈ ਮਿੱਟੀ ਦੀ ਕਣਕ ਰਹਿ ਗਈ ਹੋਵੇ। ਤੇ ਹਜੇ ਦੂਜੀ ਚੀਜ਼ਾਂ ਬਾਈ, ਹੁਣ ਆਹ ਪਹਿਲਾਂ ਦੱਸੋ, ਆਹ ਐਡਾ ਵੱਡਾ ਕੜਾਹਾ ਕਾਹਦਾ ਆ?
ਇਹ ਭਾਜੀ ਬੇਸਣ ਜੀ, ਬੇਸਣ ਸਾਡਾ ਕਾਫੀ ਦੂਰੋਂ ਦੂਰੋਂ ਲੋਕੀ ਲੈਣ ਆਉਂਦੇ ਆ।
ਓਏ ਹੋਏ, ਹਾਂਜੀ,
ਬੇਸਣ ਦੀ ਸਾਡੀ ਕੁਆਲਿਟੀ ਕਾਫੀ ਦੂਰ ਤੋਂ ਲੋਕੀ ਲੈਣ ਆਉਂਦੇ ਆ।
ਕਿਆ ਬਾਤ ਹੈ ਭਾਜੀ।
ਹਾਂ, ਮਤਲਬ ਕਿ ਜਿਹੜੀ ਵੀ ਚੀਜ਼ ਬਣਾਉਂਦੇ ਵਧੀਆ ਬਣਾਈ, ਸ਼ੁੱਧ ਬਣਾਈ ਦੀ।
ਕਿਉਂਕਿ ਤੁਹਾਡੀ ਬਰਫੀ ਸਾਨੂੰ ਅਮਰੀਕਾ ਤੋਂ ਬਾਈ ਹੁਣਾਂ ਨੇ ਰਿਕਮੈਂਡ ਕੀਤੀ ਆ ਵੀ ਆ ਕੇ ਉਹਨਾਂ ਦੀ ਬਰਫੀ ਜ਼ਰੂਰ ਚੈੱਕ ਕਰਨੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਚੀਜ਼ ਵਧੀਆ ਹੀ ਦੇਈਦੀ ਹੈ ਜੀ, ਗਾਹਕ ਖਾ ਕੇ ਉਹਨੂੰ ਸਵਾਦ ਲੱਗੇ, ਕਿਉਂਕਿ ਨੈਚੁਰਲ ਹੋਏਗਾ ਤਾਂ ਨੈਚੁਰਲ ਹੀ ਸਵਾਦ ਆਏਗਾ।
ਕਿਆ ਬਾਤ ਹੈ ਭਾਜੀ, ਓਏ ਹੋਏ ਹੋਏ ਬਾਈ, ਅਸਲ ਨਾ ਇਹਨੂੰ ਦੇਖ ਕੇ ਮੂੰਹ 'ਚ ਪਾਣੀ ਆਉਣ ਡਿਆ।
ਬਿਲਕੁਲ ਜੀ ਬਿਲਕੁਲ। ਉਹ ਤੋਂ ਬਾਅਦ ਸਾਡੀ ਇਹ 100 ਕਿਲੋ ਜੀ।
ਕਿਆ ਬਾਤ ਹੈ ਭਾਜੀ। ਕਿੰਨੇ ਕਿਲੋ ਦੀ ਇਹ ਦੇਗ ਹੁੰਦੀ ਹੈ ਤੁਹਾਡੀ? 100 ਕਿਲੋ?
ਹਾਂਜੀ, ਡੇਲੀ ਮੰਨ ਲਓ ਕਿ ਬਣਦਾ ਆ ਇਹਨਾਂ
ਵਾਹ। ਤੇ ਬਾਈ ਕਿੰਨੇ ਦਿਨ ਇਹ 100 ਕਿਲੋ ਜਿਹੜਾ ਆ ਕਿੰਨਾ ਟਾਈਮ ਕੱਢਦਾ?
ਇੱਕ ਡੇਢ ਦਿਨ ਜੀ।
ਮਤਲਬ ਇੱਕ ਦਿਨ ਦੇ ਵਿੱਚ ਵਿੱਚ ਸਾਰਾ ਵਿਕ ਜਾਂਦਾ।
ਬਿਲਕੁਲ ਜੀ ਬਿਲਕੁਲ
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੁਸੀਂ ਇੱਕ ਚੀਜ਼ ਦੇਖੋ ਕਿ ਇਹ ਨਹੀਂ ਲੱਗਦਾ ਜਿਵੇਂ ਗੁੜ ਕੱਢਿਆ ਹੁੰਦਾ ਆ, ਗੁੜ ਦੀ ਪੱਤ ਪਈ ਹੋਵੇ।
ਬਿਲਕੁਲ ਨੈਚੁਰਲ ਹੈ ਇਹ, ਪਿਓਰ ਬੇਸਣ, ਵਧੀਆ ਘਿਓ, ਵਧੀਆ ਕੁਆਲਿਟੀ ਦੀ ਖੰਡ, ਹਰ ਚੀਜ਼ ਵਧੀਆ ਕੁਆਲਿਟੀ ਦੀ ਵਰਤੀ।
ਅੱਛਾ ਜੀ, ਓਕੇ, ਅੱਛਾ ਭਾਈ, ਇਹਦੇ ਵਿੱਚ ਕਲਰ ਕੁਲਰ ਵੀ ਪਾਉਂਦੇ ਕੋਈ?
ਕਲਰ ਨਹੀਂ, ਇਹਨੂੰ ਭੁੰਨੀ ਦਾ ਜ਼ਿਆਦਾ।
ਅੱਛਾ, ਜ਼ਿਆਦਾ ਭੁੰਨਦੇ ਹੋ ਬਸ ਇਹਨੂੰ।
ਜ਼ਿਆਦਾ ਭੁੰਨ ਕੇ ਹੀ ਲਾਲ ਕਰੀਦਾ ਆ।
ਅੱਛਾ ਜੀ,
ਕਲਰ ਪਾਵਾਂਗੇ ਤਾਂ ਉਹ ਫਿਰ ਉਹ ਕਲਰ ਆਪਣਾ ਸਵਾਦ ਦੇਗਾ, ਨੈਚੁਰਲ ਸਵਾਦ ਨਹੀਂ ਰਹੇਗਾ ਵਿੱਚ।
ਕਿਆ ਬਾਤ। ਅੱਛਾ, ਉਹ ਨਹੀਂ ਹੋਣਾ।
ਹਾਂਜੀ।
ਚਲੋ ਭਾਜੀ, ਅੱਗੇ ਆ ਜਾਓ। ਹੁਣ ਹੋਰ ਕਿਹੜੀ ਕਿਹੜੀ ਚੀਜ਼ ਤੁਹਾਡੀ?
ਅੱਗੇ ਸਾਡੀ ਜਿਹੜੀ gulab jamun ਹੈ ਜੀ।
ਅੱਛਾ ਜੀ,
gulab jamun ਸਾਡੀ ਡੇਲੀ ਬਣਦੀ ਜੀ।
ਡੇਲੀ ਕਿੰਨੀ ਬਣਦੀ ਆ?
ਬਿਲਕੁਲ ਡੇਲੀ। ਡੇਲੀ 100 ਕਿਲੋ ਦੇ ਕਰੀਬ ਬਣ ਜਾਂਦੀ ਹੈ।
100 ਕਿਲੋ ਡੇਲੀ ਬਣਦੀ ਆ, ਤਾਂ ਮਤਲਬ ਡੇਲੀ 100 ਕਿਲੋ ਨਿਕਲ ਜਾਂਦੀ ਆ।
ਹਾਂਜੀ, ਨਿਕਲ ਜਾਂਦੀ ਹੈ ਜੀ।
ਕਮਾਲ ਆ ਯਾਰ।
ਮਤਲਬ ਕਿ ਡੇਲੀ ਹੀ ਬਣਦੀ gulab jamun ਦੀ ਸਾਡੀ ਕੁਆਲਿਟੀ ਇੰਨੀ ਆ ਕਿ ਕਾਫੀ ਦੂਰ ਦੂਰ ਤੋਂ, 20 ਸਾਲ ਪਹਿਲਾਂ ਵੀ ਸਾਡਾ ਟੇਸਟ ਇਹੀ ਸੀਗਾ ਔਰ ਅੱਜ ਵੀ ਸਾਡਾ ਟੇਸਟ ਇਹੀ।
ਭਾਈ, ਸ਼ਾਪ ਸ਼ੁਰੂ ਕੀਤੀ ਨੂੰ ਕਿੰਨੀ ਦੇਰ ਹੋ ਗਈ ਆ?
ਸ਼ੋਪ ਖੋਲ੍ਹੇ ਨੂੰ ਲਗਭਗ 20 ਸਾਲ ਹੋ ਗਏ ਸਾਨੂੰ।
20 ਸਾਲ ਹੋ ਗਏ ਆ। ਮਤਲਬ ਸ਼ੁਰੂ ਤੋਂ ਹੀ ਕੁਆਲਿਟੀ ਇੰਨੀ ਜ਼ਬਰਦਸਤ ਵੀ ਐਂਡ ਕਰਾਇਆ ਪਿਆ ਹੈ।
ਬਿਲਕੁਲ ਬਿਲਕੁਲ, ਜੋ ਪਹਿਲਾਂ ਬਣਦਾ ਸੀ ਉਹੀ ਅੱਜ ਬਣਦਾ ਜੀ।
ਵਾਹ ਜੀ ਵਾਹ। ਅੱਛਾ, ਇੱਕ ਚੀਜ਼ ਮੈਂ ਦੇਖੀ ਆ ਬਾਈ, ਇਹ ਬਾਈ ਹੁਣਾਂ ਦੇ ਪੈਰ ਨੰਗੇ ਆ ਤੇ ਵਧੀਆ ਤਰੀਕੇ ਨਾਲ।
ਕਿਉਂਕਿ ਚੱਪਲ ਅਲਾਊਡ ਨਹੀਂ ਅਸੀਂ ਕਰ।
ਚੱਪਲ ਅਲਾਊਡ ਨਹੀਂ, ਪਰ ਅਸੀਂ ਪਾ ਕੇ ਆ ਗਏ ਤਾਂ ਕਰਕੇ ਸਾਨੂੰ ਪਤਾ ਨਹੀਂ ਭਾਜੀ, ਸੌਰੀ ਆ ਉਸ ਚੀਜ਼ ਲਈ।
ਹਾਂ, ਚਲੋ ਤੁਸੀਂ ਕਦੇ ਕਦੇ ਆਏ ਨਾ, ਵੈਸੇ ਚੱਪਲ ਅਲਾਊਡ ਨਹੀਂ ਕਾਰਖਾਨੇ 'ਚ।
ਹਾਂਜੀ ਹਾਂਜੀ। ਅੱਛਾ, ਅਲਾਊਡ ਨਹੀਂ ਹੈਗੀ।
ਹਾਂ, ਬਾਹਰ ਖੋਲ ਕੇ ਆਏਗਾ ਬੰਦਾ।
ਕਿਆ ਬਾਤ ਹੈ ਭਾਜੀ। ਤਾਂ ਓਕੇ, ਆ ਭਾਜੀ ਤੁਹਾਡੀ ਇੱਥੇ ਰੈਡੀ ਹੋ ਗਈ, ਇੱਥੇ ਬਣ ਜਾਂਦੀ ਹੈ ਨਾ?
ਹਾਂਜੀ ਹਾਂਜੀ, ਇੱਦਾਂ ਬਣ ਕੇ ਆ ਜਾਣੀ ਆ।
ਭਾਜੀ, ਮੈਨੂੰ ਇਹ ਗੱਲ ਦੱਸੋ, ਤੁਹਾਡੇ ਕੋਲੇ ਕਿਹੜਾ ਇਦਾਂ ਦਾ ਮੰਤਰ ਹੈ, ਇੱਥੇ ਮੱਖੀ ਹੈ ਨਹੀਂ?
ਭਾਜੀ ਸਫਾਈ ਆ, ਡੇਲੀ ਕਲੀਨ ਹੁੰਦਾ ਜੀ ਸਾਰਾ ਕੁਛ।
ਭਾਜੀ, ਉਹ ਦੇਖੋ, ਉਹ ਦਰਵਾਜ਼ਾ ਖੁੱਲਿਆ ਹੋਇਆ ਉਧਰ ਵੀ, ਇੱਧਰ ਵੀ ਦਰਵਾਜ਼ਾ ਖੁੱਲਾ ਹੈਗਾ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਭਾਜੀ, ਮੱਖੀ ਨਾ ਹੋਣ ਦਾ ਕਾਰਨ ਕੀ ਹੈ ਭਾਜੀ?
ਮੱਖੀ ਕਲੀਨ, ਡੇਲੀ ਕਲੀਨ ਹੁੰਦਾ ਜੀ।
ਓਕੇ,
ਸ਼ਾਮ ਨੂੰ ਸਾਰਾ ਕਲੀਨ ਹੋਣਾ, ਥੱਲੇ ਉੱਪਰ ਸਾਰਾ ਕਲੀਨ ਹੋਣਾ।
ਬਸ ਡੇਲੀ ਸਫਾਈ ਹੁੰਦੀ ਹੈ ਤੇ ਜਿਹਦੇ ਕਰਕੇ ਮੱਖੀ ਮੱਛਰ ਜਿਹੜਾ ਕੁਝ ਨਹੀਂ ਹੁੰਦਾ।
ਬਿਲਕੁਲ ਡੇਲੀ ਸਫਾਈ। ਹਾਂਜੀ ਹਾਂਜੀ
ਅੱਛਾ, ਆਹ ਚਾਹਣੀ ਆ ਤੁਹਾਡੀ ਹੈ ਨਾ?
ਹਾਂਜੀ, ਇਹ ਚਾਣੀ ਆ।
ਭਾਜੀ, ਇੰਨੀ ਮੈਂ ਹੁਣ ਸੱਚੀ ਗੱਲ ਆ, ਕ੍ਰਿਸਟਲ ਕਲੀਅਰ ਇੰਨੀ ਕੌਣ ਚਾਹਣੀ ਬਣਾਉਂਦਾ ਭਾਜੀ?
ਇਹ ਭਾਜੀ ਉੱਤਮ ਦੀ ਖੰਡ ਅਸੀਂ ਵਰਤਦੇ ਆ, ਜੋ ਕਿ ਬਾਕੀ ਖੰਡਾਂ ਨਾਲ 400-500 ਰੁਪਏ ਕਿਲੋ ਮਹਿੰਗੀ ਆਉਂਦੀ ਹੈ।
ਅੱਛਾ ਜੀ, ਓਕੇ,
ਤੇ ਅਸੀਂ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ।
ਕਿਆ ਬਾਤ ਹੈ ਭਾਜੀ।
ਇਹ ਨਹੀਂ ਹੈਗਾ ਮਾੜੀ ਚੀਜ਼ ਲਿਆਂਦੀ, ਬਣਾਤੀ, ਲੋਕਾਂ ਨੂੰ ਵੇਚਤੀ।
ਹਾਂ,
ਵਧੀਆ ਚੀਜ਼ ਬਣਾਉਂਦੇ ਆ, ਵਧੀਆ ਹੀ ਵੇਚਦੇ ਹਾਂ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਭਾਜੀ, ਹੁਣ ਬਰਫੀ ਵਾਲੇ ਪਾਸੇ ਚੱਲੀਏ ਆਪਾਂ, ਹਨਾ?
ਹਾਂਜੀ ਹਾਂਜੀ।
ਤੇ ਇੱਧਰ ਭਾਜੀ ਮੱਠੀਆਂ ਮੁੱਠੀਆਂ ਬਣ ਰਹੀਆਂ ਨੇ, ਪਾਪੜੀ ਮੱਠੀ।
ਇਹ ਭਾਜੀ ਪਾਪੜੀ ਮੱਠੀ ਬਣਦੀ ਜੀ। ਇਹ ਵੀ ਲੋਕੀ ਬਹੁਤ ਲਾਈਕ ਕਰਦੇ, ਖਾਂਦੇ ਆ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਤੇ ਭਾਈ ਇਹ ਖੋਆ ਜਿਹੜਾ ਰੱਖਿਆ ਆ?
ਇਹ ਖੋਆ ਜੀ ਹਲੇ ਕੱਚਾ ਖੋਆ ਆ।
ਅੱਛਾ, ਕੱਚਾ ਖੋਆ ਕਹਿੰਦੇ ਇਹਨੂੰ।
ਹਾਂਜੀ, ਜਿੱਦਾਂ ਆਹ ਬਣਦਾ ਇੱਧਰ ਕੱਚਾ, ਫਿਰ ਰਫ ਹੋ ਕੇ ਇੱਧਰ ਆਉਂਦਾ ਆ, ਫਿਰ ਉਹ ਭੱਠੀ 'ਚ ਬਣਦੀ ਰੋਸਟਰ ਵਰਗੀ।
ਅੱਛਾ ਅੱਛਾ, ਇੱਥੋਂ ਕੱਚਾ ਖੋਆ ਬਣ ਕੇ ਇਹ ਚ ਆ ਜਾਣਾ।
ਹਾਂਜੀ ਹਾਂਜੀ, ਇਹ ਕੱਚਾ ਖੋਆ ਇੱਧਰ ਆ ਜਾਣਾ, ਨਿਕਲ ਜਾਣਾ।
ਓਕੇ, ਕਿਆ ਬਾਤ ਹੈ।
ਕੋਈ ਪਿਓਰ ਦੁੱਧ, ਜਿੱਦਾਂ ਦਾ ਪਿਓਰ ਦੁੱਧ ਆਉਂਦਾ ਉਦਾਂ ਦਾ ਹੀ ਵਰਤੀਦਾ ਹੈ।
ਭਾਈ, ਇਹ ਦੁੱਧ ਮਿਲਦਾ ਕਿੱਥੋਂ? ਅੱਜ ਕੱਲ੍ਹ ਲੋਕਾਂ ਦੀ ਡਿਮਾਂਡ ਆ, ਪਿੰਡਾਂ 'ਚ ਦੁੱਧ ਹੈ ਨਹੀਂ। ਇਹ ਕਿੱਥੇ ਡੇਰਿਆਂ ਕੋਲ ਲੈਂਦੇ, ਕਿੱਥੋਂ ਲੈਂਦੇ ਹੋ?
ਨਹੀਂ ਨਹੀਂ ਜੀ, ਬਹੁਤ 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 ਬਹੁਤ। ਤੁਸੀਂ ਸਾਡੇ ਇੱਧਰ ਜਾਓ, 150-150 ਮੱਝ ਦਾ ਫਾਰਮ ਹੈ।
ਅੱਛਾ ਜੀ, ਤੁਹਾਡੇ ਏਰੀਆ 'ਚ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਭਾਜੀ।
5-5 ਕੁਆਂਟਲ ਦੁੱਧ ਇੱਕ ਇੱਕ ਘਰ ਦਾ ਹੈ ਜੀ।
ਅੱਛਾ, 5-5 ਕੁਇੰਟਲ ਇੱਕ ਘਰ ਦੇ ਕੋਲ।
ਹਾਂਜੀ, ਬਿਲਕੁਲ ਬਿਲਕੁਲ, ਜੋ ਨੈਚੁਰਲ ਹੈਗਾ ਆ।
ਭਾਜੀ, ਕੁਇੰਟਲ 1.5 ਕੁਇੰਟਲ ਤੁਹਾਡਾ ਬੇਸਨ ਹੋ ਗਿਆ ਦਿਹਾੜੀ ਦਾ, ਕੁਇੰਟਲ 1.5 ਕੁਇੰਟਲ ਤੁਹਾਡੀ gulab jamun ਹੋ ਗਈ।
ਹਾਂਜੀ ਹਾਂਜੀ।
ਅੱਛਾ, ਬਰਫੀ ਕਿੰਨੀ ਬਣਦੀ ਹੈ ਭਾਜੀ?
ਬਰਫੀ ਵੀ ਲਗਭਗ ਇੰਨੀ ਬਣ ਜਾਂਦੀ ਜੀ।
ਕੁਇੰਟਲ ਕੁ ਬਰਫੀ ਤੁਹਾਡੀ?
ਹਾਂਜੀ, 6-7 ਕੁਆਂਟਲ ਦੁੱਧ ਦੀ ਡੇਲੀ ਬਣਦੀ ਹੈ।
ਭਾਜੀ, ਦੁੱਧ ਕੀ ਰੇਟ ਮਿਲਦਾ ਤੁਹਾਨੂੰ, ਇਹ ਵੀ ਦੱਸ ਦਿਓ ਥੋੜਾ ਜਿਹਾ।
ਦੁੱਧ ਸਾਨੂੰ 65-70 ਦੇ ਕਰੀਬ ਮਿਲਦਾ ਜੀ।
65-70 ਦੇ ਕਰੀਬ।
ਹਾਂਜੀ ਹਾਂਜੀ।
ਭਾਈ, ਵਾਰਾ ਖਾ ਜਾਂਦਾ ਹੈ, ਮਤਲਬ ਹੁਣ ਰੇਟ ਤੁਹਾਡਾ 450 500 ਰੁਪਏ ਕਿਲੋ ਬਰਫੀ ਦਾ ਨਾ?
ਨਹੀਂ, ਰੇਟ ਠੀਕ ਹੈ ਉਹਦੇ ਰਿਕਾਰਡਿੰਗ, ਕਿਉਂਕਿ 5 ਕਿਲੋ ਚੋਂ ਕਿਲੋ ਖੋਆ ਆ ਜਾਂਦਾ ਆ।
ਅੱਛਾ, ਹਾਂਜੀ,
300 ਗ੍ਰਾਮ ਖੰਡ ਪੈਂਦੀ, 1.25 ਕਿਲੋ ਬਰਫੀ ਤਿਆਰ ਹੋ ਜਾਂਦੀ ਹੈ ਜੀ।
ਮਤਲਬ 1.25 ਕਿਲੋ ਬਰਫੀ, ਕਈ ਵੇਲੇ 5 ਕਿਲੋ ਜੋ ਦੁੱਧ ਵਧੀਆ ਹੋਵੇ ਤਾਂ ਜ਼ਿਆਦਾ ਵੀ ਨਿਕਲ ਆਉਂਦਾ ਹਨਾ, 1200-1300 ਗ੍ਰਾਮ ਵੀ ਆ ਜਾਂਦਾ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਭਾਈ ਮਾਰਜਨ ਹਿਸਾਬ ਦਾ ਰੱਖਿਆ ਹੈ ਕਿ 15-20 ਰੁਪਏ ਬਚ ਗਿਆ, ਠੀਕ ਹੈ।
ਅੱਛਾ ਜੀ, ਮਤਲਬ ਗੱਲ ਇਹ ਆ ਵੀ ਕੁਆਲਿਟੀ ਬਹੁਤ ਵਧੀਆ ਰੱਖੀ ਆ, ਮਾਰਜਨ ਘੱਟ ਰੱਖਿਆ ਤੇ ਕੁਆਂਟੀਟੀ ਜ਼ਿਆਦਾ ਨਿਕਲਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਕਿਆ ਬਾਤ ਹੈ ਭਾਜੀ। ਤੇ ਭਾਈ ਇੱਧਰ ਆ, ਹੁਣ ਆਹ ਦੱਸੋ ਕੀ ਆ?
ਇਹ ਵੀ ਇਹੀ ਹੈ ਜੀ, ਇੱਧਰ ਵੀ ਕੱਚਾ ਖੋਆ ਹੀ ਤਿਆਰ ਹੁੰਦਾ ਹੈ।
ਅੱਛਾ ਅੱਛਾ, ਇਹ ਵੀ ਕੱਚਾ ਖੋਆ ਤਿਆਰ ਹੁੰਦਾ। ਭਾਈ ਮਾੜਾ ਜਿਹਾ ਇੱਧਰ ਮੈਨੂੰ ਦਿਓ, ਮਾੜਾ ਜਿਹਾ ਸ਼ੂਟ ਕਰੀਏ ਇੱਕ ਵਾਰੀ।
ਹਾਂਜੀ ਹਾਂਜੀ,
ਅੱਛਾ ਜੀ, ਅੱਛਾ, ਇਹਨੂੰ ਇਸ ਤਰੀਕੇ ਨਾਲ ਇੱਧਰ ਕਰਨਾ, ਉਸ ਤੋਂ ਬਾਅਦ ਤੁਸੀਂ ਬਰਫੀ ਬਣਾਉਣੀ ਆ।
ਬਿਲਕੁਲ ਬਿਲਕੁਲ। ਉਸ ਤੋਂ ਬਾਅਦ
ਭਾਈ ਇਹ 'ਚ ਨਹੀਂ ਡਾਇਰੈਕਟ ਬਣਾਉਂਦੇ ਬਰਫੀ?
ਇਹ 'ਚ ਫਿਰ ਇਹ 'ਚ ਡਾਇਰੈਕਟ ਨਹੀਂ ਬਣਦੀ, ਇਹ 'ਚ ਖੋਆ ਹੀ ਬਣਨਾ।
ਓਕੇ,
ਬਰਫੀ ਫਿਰ ਕੜਾਹੀ 'ਚ ਬਣਨੀ ਜਾ ਕੇ।
ਨਹੀਂ ਜਿਵੇਂ ਗੁਰਾਇਆਂ ਵਾਲੇ ਬਰਜੂ ਹੋਣੇ ਆ, ਉਹਦੇ ਦੇ ਵਿੱਚੇ ਬਰਫੀ ਬਣਾ ਕੇ ਬਾਹਰ ਕੱਢ ਦਿੰਦੇ ਨੇ।
ਉਹ ਫਿਰ ਜਿੱਦਾਂ ਉਹ ਥੋੜ੍ਹੀ ਜਿੱਦਾਂ ਆਪਾਂ ਬਣਾਉਂਦੇ ਆ, ਇਹਦੀ ਕੁਆਲਿਟੀ ਦੀ ਜਿਹੜੀ ਰਿਹਾਇਸ਼ ਹੈ ਉਹ 15 ਤੋਂ 20 ਦਿਨ ਦੀ ਬਣਦੀ ਹੈ।
ਅੱਛਾ ਅੱਛਾ,
ਜਿਹੜੀ ਆਪਾਂ ਡਾਇਰੈਕਟ ਬਣਾਉਂਦੇ ਉਹਦੀ ਰਿਹਾਇਸ਼ 2, 4, 5 ਦਿਨ ਦੀ ਹੁੰਦੀ ਹੈ।
2-4 ਦਿਨ ਦੀ ਹੈ ਬਸ।
ਹਾਂਜੀ ਹਾਂਜੀ।
ਚਲੋ ਇਹਦੀ 15-20 ਦਿਨ ਦੀ ਹੈਗੀ ਕਪੈਸਿਟੀ।
ਇਹ ਜਿਹੜਾ ਆਪਾਂ ਇੱਦਾਂ ਭੁੰਨਦੇ ਹਾਂ, ਉਹਦੀ 15-20 ਦਿਨ ਦੀ ਮਤਲਬ ਰਹਿ ਜਾਂਦੀ ਹੈ।
ਅੱਛਾ, 15-20 ਦਿਨ ਦੀ ਉਹਦੀ ਹੁੰਦੀ ਆ।
ਬਿਲਕੁਲ ਬਿਲਕੁਲ।
ਕਿਆ ਬਾਤ ਹੈ। ਅੱਛਾ, ਇਹਨੂੰ ਇਹ ਖੋਆ ਕੱਚਾ ਹੁੰਦਾ ਭਾਜੀ?
ਇਹ ਕੱਚਾ ਖੋਆ ਜੀ।
ਓਕੇ, ਤੇ ਇਹਨੂੰ ਹੁਣ ਇਹਨੂੰ ਪਕਾਉਣ ਲਈ ਬਾਅਦ 'ਚ ਤੁਸੀਂ ਕੜਾਹੀ ਵਿੱਚ ਇਹਨੂੰ ਕਰਨਾ ਨਾ, ਤੇ ਇਹਦੇ ਵਿੱਚ ਕੋਈ ਹੋਰ ਵੀ ਕੋਈ ਨਾਲ ਕੈਮੀਕਲ ਵੀ ਪਾਉਂਦੇ ਹੋ ਕੋਈ ਅਲੱਗ ਤੋਂ?
ਹਾਂ, ਕੜਾਹੀ 'ਚ ਬਣਨਾ ਜੀ। ਬਿਲਕੁਲ ਕੋਈ ਕੈਮੀਕਲ ਨਹੀਂ, ਕੁਛ ਨਹੀਂ, ਕੁਛ ਨਹੀਂ।
ਕੋਈ ਘਿਓ ਹੋ ਗਿਆ, ਕੋਈ ਸੰਧਿਆਈ ਵਾਸਤੇ?
ਇਹਦਾ ਆਪਣਾ ਹੀ ਘਿਓ ਆ ਜੀ, ਫੈਂਟ ਵਾਲਾ ਦੁੱਧ ਹੁੰਦਾ ਜੀ, ਆਪਣਾ ਹੀ ਆਪਣਾ।
ਅੱਛਾ, ਤਾਂ ਆਪਣਾ ਹੀ ਆ। ਕਿੰਨੇ ਤਰ੍ਹਾਂ ਦੀ ਬਰਫੀ ਬਣਾਉਂਦੇ ਭਾਈ ਤੁਸੀਂ ਇੱਥੋਂ?
ਬਰਫੀ ਸਾਡੇ ਕੋਲ ਹੈਗੀ 8-10 ਤਰ੍ਹਾਂ ਦੀ ਜੀ।
8-10 ਤਰ੍ਹਾਂ ਦੀ।
ਹਾਂਜੀ ਹਾਂਜੀ
ਕਿਆ ਬਾਤ ਹੈ, ਅੱਜ ਸਾਡੀ ਲੰਮੀ ਲਿਸਟ ਹੋਣੀ ਆ ਭਾਜੀ ਬਰਫੀ ਦੀ ਇਹਦਾ ਮਤਲਬ। ਤੇ ਆਹ ਦੁੱਧ ਪਿਆ ਤੁਹਾਡਾ ਨਾ?
ਹਾਂਜੀ, ਇਹ ਦੁੱਧ ਹੈ।
ਕਿਆ ਬਾਤ ਹੈ ਭਾਜੀ।
ਦੁੱਧ ਜਿੱਦਾਂ ਸਵੇਰੇ ਆ ਜਾਂਦਾ ਜੀ 7-8 ਵਜੇ, ਫਿਰ ਇਹ ਹੁਣ ਜਿੱਦਾਂ 3 ਕੁ ਵਜੇ ਦਾ ਦੁੱਧ ਦਾ ਕੰਮ ਖਤਮ ਹੋ ਜਾਂਦਾ ਜੀ।
ਅੱਛਾ ਜੀ ਭਾਜੀ, ਮੈਨੂੰ ਲੱਗਦਾ ਉੱਪਰ ਮਲਾਈ ਵੀ ਆਈ ਹੋਈ ਹੈ ਨਾ ਭਾਜੀ?
ਹਾਂਜੀ ਹਾਂਜੀ, ਪੂਰੀ ਮਲਾਈ ਹੈ ਜੀ।
ਜੇ ਕਿਤੇ ਹਿਲਾ ਕੇ ਦਿਖਾਓ ਮਾੜਾ ਜਿਹਾ, ਦਰਸ਼ਕਾਂ ਨੂੰ ਦਿਖਾ ਦਈਏ, ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਮਲਾਈ ਪਈ ਆ।
ਲੋ ਲੋ ਜੀ, ਆਹ ਦੇਖੋ। ਹਾਂਜੀ ਹਾਂਜੀ, ਦੁੱਧ ਦੇ ਉੱਪਰ ਮਲਾਈ ਪੂਰੀ ਹੁੰਦੀ ਜੀ।
ਕਿਆ ਬਾਤ ਹੈ ਭਾਜੀ। ਹਾਂ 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 ਹਾਂ, ਕਿਉਂਕਿ ਲੋਕਾਂ ਦਾ ਸ਼ੱਕ ਦੂਰ ਹੋ ਜਾਏ ਭਾਈ, ਪਤਾ ਨਹੀਂ ਕਿਹੜਾ ਦੁੱਧ ਦੀ ਕੀ ਬਣਾਉਂਦੇ ਆ।
ਨਹੀਂ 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 ਹੈ, ਲੋਕੀ ਸ਼ਹਿਰਾਂ 'ਚ ਕੈਮੀਕਲ ਬਣਦਾ ਨਹੀਂ ਬਣਦਾ ਆਪਾਂ ਨੂੰ ਪਤਾ ਨਹੀਂ, ਲੇਕਿਨ ਆਪਣੇ ਏਰੀਏ 'ਚ ਦੁੱਧ ਬਹੁਤ ਹੈ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਉਹੀ ਗੱਲ ਵੀ ਜੇ ਤੁਸੀਂ ਕੁਇੰਟਲਾਂ ਦੇ ਵਿੱਚ ਮਠਿਆਈਆਂ ਵੇਚ ਰਹੇ ਹੋ ਤੇ ਮਤਲਬ ਕੋਈ ਤਾਂ ਗੱਲ ਹੈ, ਹਨਾ ਭਾਜੀ?
ਬਿਲਕੁਲ ਜੀ ਬਿਲਕੁਲ
ਤੇ ਭਾਜੀ ਹੁਣ ਆਹ ਤੁਹਾਡਾ ਗੋਡਾਊਨ ਅਸੀਂ ਦੇਖ ਲਿਆ ਆ, ਹੁਣ ਆਪਾਂ ਚੱਲੀਏ ਥੱਲੇ, ਤਾਂ ਥੱਲੇ ਦਿਖਾਓ ਸਾਨੂੰ ਕਿਹੜੇ ਕਿਹੜੇ ਕਾਊਂਟਰ 'ਚ ਕਿਹੜਾ ਕਿਵੇਂ ਕਿਵੇਂ ਪਿਆ।
ਬਿਲਕੁਲ ਜੀ,
ਚਲੋ ਆਓ ਹੁਣ ਤੁਹਾਨੂੰ ਦਿਖਾਈਏ ਥੱਲੇ ਕਾਊਂਟਰ 'ਚ ਬਾਈ, ਹੁਣ ਚੱਲਦੇ ਆ ਤੇ ਦਿਖਾਉਣੇ।
ਠੀਕ ਹੈ।
ਤੇ ਇੱਧਰ ਗੁਲਾਬ ਜਾਮਣਾ ਜਿਹੜੀਆਂ ਹੋ ਗਈਆਂ।
ਆਹ ਬਣਦੀ ਇੱਦਾਂ ਰੋਸਟਰ ਬਰਫੀ, ਇੱਦਾਂ ਹੌਲੀ ਹੌਲੀ ਭੁੰਨ ਕੇ ਨਾ ਬਰਾਊਨ ਹੋ ਜਾਣਾ ਜੀ।
ਅੱਛਾ ਓਕੇ,
ਇਹ 15 ਦਿਨ ਖਰਾਬ ਨਹੀਂ ਹੁੰਦੀ ਬਰਫੀ।
ਅੱਛਾ, 15 ਦਿਨ ਖਰਾਬ ਨਹੀਂ ਹੋਣੀ ਇਹ।
ਬਿਲਕੁਲ ਜੀ ਬਿਲਕੁਲ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਮਤਲਬ ਤੁਸੀਂ ਦੋਹਰੇ ਤੇਰੇ ਪ੍ਰੋਸੀਜਰ ਨਾਲ ਬਰਫੀ ਬਣਾਉਂਦੇ ਹੋ?
ਤਿੰਨ ਪ੍ਰੋਸੀਜਰ ਦੇ ਵਿੱਚ ਬਰਫੀ ਬਣਦੀ।
ਤਿੰਨ ਪ੍ਰੋਸੀਜਰ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਕਿਆ ਬਾਤ ਹੈ ਭਾਜੀ, ਕਿਆ ਬਾਤ, ਬਹੁਤ ਵਧੀਆ ਭਾਜੀ। ਲਓ ਜੀ, ਫਾਈਨਲੀ ਤੁਹਾਨੂੰ ਉੱਪਰ ਗੋਡਾਊਨ ਦਿਖਾਤਾ ਕਿਵੇਂ ਦੀਆਂ ਮਠਿਆਈਆਂ ਤਿਆਰ ਹੁੰਦੀਆਂ ਨੇ। ਪਰ ਇੱਕ ਚੀਜ਼ ਸਭ ਤੋਂ ਜਿਹੜੀ ਹੈਰਾਨੀ ਵਾਲੀ ਗੱਲ ਇਹ ਮੈਨੂੰ ਲੱਗੀ ਵੀ ਉਸ ਗੋਡਾਊਨ ਦੇ ਵਿੱਚ ਇੱਕ ਵੀ ਮੱਖੀ ਤੇ ਇੱਕ ਵੀ ਮੱਛਰ ਨਹੀਂ ਦਿਖਿਆ ਸਾਨੂੰ, ਕਿਉਂਕਿ ਨਹੀਂ ਤਾਂ ਬਾਕੀ ਹਲਵਾਈਆਂ ਦੀ ਦੁਕਾਨਾਂ 'ਤੇ ਜਾ ਕੇ ਦੇਖੋ ਮੱਖੀਆਂ ਦੀ ਤਾਂ ਇੱਦਾਂ ਭਰਮਾਰ ਲੱਗੀ ਹੁੰਦੀ ਹੈ ਜਿਵੇਂ ਪਤਾ ਨਹੀਂ ਹੋਲਸੇਲ 'ਚ ਆਈਆਂ ਹੋਣ। ਤੇ ਬਾਈ ਹੁਣਾਂ ਨੂੰ ਬੁਲਾ ਲੈਂਦੇ ਹਾਂ। ਪਾਲ ਭਾਜੀ ਆ ਜਾਓ ਭਾਜੀ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਪਾਲ ਭਾਜੀ, ਹੁਣ ਮੈਨੂੰ ਇੱਕ ਗੱਲ ਦੱਸੋ, ਆਹ ਤੁਹਾਡਾ ਆ ਗਿਆ ਥੱਲੇ ਸੇਲ ਵਾਲਾ ਸੈਕਸ਼ਨ ਹੈ ਨਾ, ਹੁਣ ਮੈਨੂੰ ਦਿਖਾਓ ਕਿਹੜੀ ਕਿਹੜੀ ਬਰਫੀ ਆ ਤੁਹਾਡੇ ਕੋਲ ਤੇ ਕੀ ਕੀ ਰੇਟ ਆ ਭਾਜੀ?
ਹਾਂਜੀ ਹਾਂਜੀ,
ਆਜੋ ਭਾਜੀ, ਨਹੀਂ ਖਾ ਕੇ ਬਾਅਦ 'ਚ ਦੇਖਾਂਗੇ, ਪਹਿਲਾਂ ਤੁਸੀਂ ਦਿਖਾਓ, ਪਹਿਲਾਂ ਦਰਸ਼ਕਾਂ ਨੂੰ ਦਿਖਾਈਏ ਵੀ ਕਿੰਨੀ ਵੈਰਾਈਟੀ ਬਾਈ ਹੁਣਾਂ ਕੋਲ ਹੈਗੀ ਆ।
ਇੱਧਰ ਦਿਖਾ ਲਾ ਜਾਂ ਖਾ ਕੇ ਦੇਖੋ। ਠੀਕ ਹੈ। ਜਿੱਦਾਂ ਪਲੇਨ ਬਰਫੀ ਹੋ ਗਈ ਜੀ, ਉਹ ਤੋਂ ਬਾਅਦ ਪਿਸਤਾ ਬਰਫੀ ਹੋ ਜਾਂਦੀ ਹੈ, ਬੀਕਾਨੇਰ ਬਰਫੀ ਹੈ, ਰੋਸਟਰ ਬਰਫੀ ਹੈ, ਸਪੈਸ਼ਲ ਬਰਫੀ ਹੈ, ਚੋਕਲੇਟ ਬਰਫੀ ਹੈ, ਕਾਜੂ ਬਰਫੀ ਹੈ।
ਅੱਛਾ ਜੀ ਜੀ। ਭਾਜੀ ਇੱਕ ਚੀਜ਼ ਮੈਂ ਦੇਖਿਆ, ਆਹ ਪਲੇਨ ਬਰਫੀ ਪਈ ਆ, ਇਹ 380 ਰੁਪਏ ਕਿਲੋ।
ਹਾਂਜੀ ਹਾਂਜੀ, ਬਿਲਕੁਲ।
ਭਾਜੀ ਵਾਰਾ ਕਿਵੇਂ ਖਾਂਦੀ ਹੈ?
ਭਾਜੀ ਇਹਦੇ ਵਿੱਚ ਕੁਛ ਆਪਾਂ ਪਾਣੀ ਡਰਾਈ ਫਰੂਟ ਨਹੀਂ ਨਾ ਪਾਉਂਦੇ, ਐਡ ਹੀ ਨਹੀਂ ਕਰਦੇ।
ਇਹ ਸਿਰਫ ਇਕੱਲਾ ਖੋਆ ਤੇ ਖੰਡ ਆ, ਇਹ ਖੰਡ ਥੋੜ੍ਹੀ ਜ਼ਿਆਦਾ ਹੋਣੀ ਇਹਦੇ ਵਿੱਚ।
ਹਾਂਜੀ ਹਾਂਜੀ। ਨਹੀਂ, ਨੋ ਜ਼ਿਆਦਾ ਵੀ ਨਹੀਂ ਹੁੰਦੀ, ਅੱਜ ਕੱਲ੍ਹ ਖੰਡ ਲੋਕੀ ਘੱਟੇ ਖਾਂਦੇ ਆ।
ਓਕੇ ਬਾਈ, ਮੈਨੂੰ ਮਾੜੀ ਜਿਹੀ ਪੀਸ ਦਿਓ ਇੱਕ ਇਹਦਾ।
ਹਾਂਜੀ। ਆਹ ਦੇਈ ਇੱਕ ਪੀਸ।
ਮੈਂ ਹੈਰਾਨ ਹੋਇਆ ਵੀ ਪਹਿਲੀ ਵਾਰੀ ਇੱਧਰ ਆ ਰਹੇ ਪੂਰੇ ਵਿੱਚ ਅਸੀਂ, ਪਹਿਲੀ ਵਾਰੀ ਮੈਨੂੰ ਲੱਗਿਆ ਵੀ ਇੱਕ 380 ਰੁਪਏ ਕਿਲੋ ਬਰਫੀ, ਕਮਾਲ ਆ ਬਈ। ਬਸ ਇੱਕੋ ਹੀ ਸਾਨੂੰ ਥੋੜ੍ਹੀ ਚਾਹੀਦੀ, ਬਸ ਇੰਨੀ ਨਹੀਂ। ਕਿਆ ਬਾਤ ਹੈ। ਭਾਜੀ ਕਿਵੇਂ ਵਾਰਾ ਖਾਂਦੀ ਹੈ?
ਭਾਜੀ 12, ਅਸੀਂ ਤੁਹਾਨੂੰ ਦੱਸਿਆ ਕਿ ਆਪਾਂ ਕਮਾਈ ਨਹੀਂ ਜ਼ਿਆਦਾ ਕਰਦੇ।
60-65 ਰੁਪਏ ਕਿਲੋ ਦੁੱਧ ਮਿਲਦਾ ਤੁਹਾਨੂੰ। ਅੱਛਾ ਮੈਂ ਨਾ ਹੁਣ ਨਹੀਂ, ਮੈਂ ਵੀ ਹਿਸਾਬ ਕਿਤਾਬ ਵੀ ਨਾਲ ਹੀ ਕਰਨਾ ਭਾਜੀ, ਹਿਸਾਬ ਕਿਤਾਬ ਪ੍ਰੋਪਰ ਨਾਲ ਰੱਖਾਂਗੇ।
4 ਕਿੱਲੋ ਦੁੱਧ ਲਾ ਲਓ ਜੀ, 4 ਕਿੱਲੋ। ਹਾਂਜੀ ਹਾਂਜੀ।
ਭਾਜੀ ਕੀ ਰੇਟ ਦੁੱਧ ਮਿਲਿਆ?
65 ਰੁਪਏ ਲਾ ਲਓ ਜੀ, 4 ਕਿੱਲੋ ਦੁੱਧ ਦੀ ਕਿੱਲੋ ਬਰਫੀ ਤਿਆਰ ਹੋ ਜਾਂਦੀ ਆਰਾਮ ਨਾਲ।
65 ਰੁਪਈਏ ਗੁਣਾ 4, 260 ਰੁਪਈਏ ਕਿਲੋ।
ਬਸ।
ਅੱਛਾ 260 ਰੁਪਈਏ ਮਤਲਬ ਆਲਮੋਸਟ ਲਾ ਲਈਏ ਖਰਚਾ ਪਾ ਕੇ 300 ਚ ਪੈ ਗਈ।
260 ਰੁਪਏ ਦੁੱਧ ਹੋ ਗਿਆ ਜੀ, 300 'ਚ ਪੈਂਦੀ ਹੈ ਜੀ।
ਠੀਕ ਹੈ ਜੀ, ਤੇ ਫਿਰ ਵੀ 300 ਚ ਪੈ ਗਈ ਤੇ 380 ਰੁਪਈਏ ਰੇਟ, ਕਿਆ ਬਾਤ ਬਸ ਭਾਜੀ।
ਹਾਂਜੀ ਹਾਂਜੀ। ਭਾਈ ਮਤਲਬ ਕਮਾਈਆਂ ਸ਼ਹਿਰਾਂ 'ਚ ਤਾਂ ਰੇਟ ਬਹੁਤ ਜ਼ਿਆਦਾ ਹੈ, ਆਪਣਾ ਆਪਾਂ ਏਰੀਏ ਦੇ ਹਿਸਾਬ ਨਾਲ ਰੇਟ ਰੱਖਣੇ ਪੈਂਦੇ ਨਾ ਜੀ।
ਵਾਹ ਜੀ ਵਾਹ। ਓਕੇ ਹੁਣ ਆ ਜਾਓ ਭਾਜੀ, ਇਹ ਪਿਸਤਾ ਬਰਫੀ ਆ ਗਈ ਤੁਹਾਡੀ 400 ਰੁਪਏ ਕਿਲੋ, ਬੀਕਾਨੇਰ ਬਰਫੀ ਆ ਗਈ 440 ਰੁਪਏ ਕਿਲੋ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ ਜਿਹੜੀ ਇੱਕ ਰੋਸਟਡ ਬਰਫੀ ਆ ਉਹ ਹੈਗੀ 450 ਰੁਪਏ ਕਿਲੋ। ਭਾਈ ਸਭ ਤੋਂ ਮਹਿੰਗੀ ਬਰਫੀ ਕਿਹੜੀ ਆ?
450 ਜੀ। ਸਪੈਸ਼ਲ ਬਰਫੀ ਹੈ 550 ਰੁਪਏ।
550 ਰੁਪਏ ਕਿਲੋ ਸਪੈਸ਼ਲ ਬਰਫੀ ਆ, ਤੇ ਨਾਲ ਹੈਗੀ ਤੁਹਾਡੀ
ਹਾਂਜੀ। ਪਰ ਅਸੀਂ ਨਾ ਇਹ ਬਾਹਰ ਕੋਈ ਲੈ ਕੇ ਜਾਂਦਾ ਉਹਨੂੰ ਦਿੰਦੇ ਨਹੀਂ ਹੈਗੇ, ਕਿਉਂਕਿ ਇਹਦੀ ਜਿਹੜੀ ਮਤਲਬ ਕਿ ਰਿਹਾਇਸ਼ ਹੈ 2 ਕੁ ਦਿਨ ਦੀ ਬਸ।
ਸ਼ੈਲਫ ਲਾਈਫ। ਅੱਛਾ
ਮਤਲਬ ਇਹ 'ਚ ਮਿੱਠਾ ਕਾਫੀ ਘੱਟ ਹੁੰਦਾ ਹੈ, ਕਿ ਖੱਲਾ ਖੋਆ ਹੀ ਤਕਰੀਬਨ ਹੁੰਦਾ ਆ,
ਅੱਛਾ,
ਅਤੇ ਇਸ ਕਰਕੇ ਜਲਦੀ ਨੂੰ ਉੱਲੀ ਲੱਗਣ ਦਾ ਖਤਰਾ ਰਹਿੰਦਾ ਆ, ਤਾਂ ਕਰਕੇ ਅਸੀਂ ਇਹ ਲੋਕਲੀ ਹੀ ਵੇਚਦੇ ਹਾਂ।
ਮਤਲਬ ਲੋਕਲ ਤੁਸੀਂ ਕਰਦੇ ਹੋ, ਮਤਲਬ ਬਾਹਰ ਵਾਸਤੇ ਨਹੀਂ ਹੈ ਨਾ।
ਬਿਲਕੁਲ ਬਿਲਕੁਲ।
ਕਿਆ ਬਾਤ ਹੈ। ਅੱਛਾ ਇੱਕ ਤੁਸੀਂ ਮੂੰਗੀ ਦੀ ਬਰਫੀ ਬਣਾਉਂਦੇ ਹੋ, ਵਾਹ ਜੀ ਵਾਹ।
ਹਾਂਜੀ।
ਆ ਪਹਿਲੀ ਵਾਰ ਮੈਂ ਦੇਖਿਆ ਵੀ ਮੂੰਗੀ ਦੀ ਬਰਫੀ ਤਿਆਰ ਕਰ ਰਹੇ ਹੋ। ਆਹ ਭਾਜੀ ਕਿਹੜੀ ਬਰਫੀ ਹੈ? ਕਾਜੂ ਕਤਲੀ।
ਇਹ ਕਾਜੂ ਬਰਫੀ, ਕਾਜੂ ਕਤਲੀ। ਹਾਂਜੀ
ਸਾਡੀ ਕਾਜੂ ਕਤਲੀ ਤਾਂ ਅੱਜ ਤੱਕ ਨਹੀਂ ਬਣੀ, ਸਾਨੂੰ ਪਤਾ ਨਹੀਂ ਪਸੰਦ ਕਿਉਂ ਨਹੀਂ ਆਉਂਦੀ ਹੁੰਦੀ।
ਹਾਂਜੀ।
ਤੇ ਇਸ ਕਰਕੇ ਮੇਨ ਚੀਜ਼ ਮੈਨੂੰ 2 ਮਿੰਟ ਆ ਦਿਓ ਭਾਜੀ, ਮੈਂ ਤੁਹਾਨੂੰ ਪਹਿਲਾਂ ਦਿਖਾ ਦਾਂ। ਲਓ ਜੀ, ਆਹ ਆ ਗਈ ਇਹਨਾਂ ਦੀ ਮੂੰਗੀ ਵਾਲੀ, ਆ ਗਈ ਸਪੈਸ਼ਲ, ਆ ਗਈ ਰੋਸਟਡ, ਕਲਾਕੰਦ ਆ ਗਈ, ਮਿਲਕ ਕੇਕ ਆ ਗਿਆ। ਤੇ ਲਗਭਗ ਕਾਫੀ ਵੈਰਾਈਟੀਜ਼ ਜਿਹੜੀਆਂ ਹੈਗੀਆਂ ਨੇ, ਮਤਲਬ 20 25 15 20 ਤਰੀਕੇ ਦੀ ਜਿਹੜੀ ਬਰਫੀ ਇੱਧਰ ਪਈ ਆ। ਬਾਕੀ ਭਾਜੀ ਇੱਧਰ ਆ ਜਾਓ ਜੀ। ਭਾਜੀ ਇੱਧਰ ਦੱਸੋ ਕੀ ਕੀ ਹੈਗਾ ਜੀ।
ਕਸ਼ਮੀਰੀ ਪੇੜਾ ਆ ਗਿਆ ਜੀ, ਪੇਠਾ, ਰਸਭਰੀ, ਗੁਲਾਬ ਜਾਮੁਨ, ਮਲਾਈ ਚਾਪ, ਛੈਣਾ ਦੋਸ।
ਕਿਆ ਬਾਤ ਹੈ। ਅੱਛਾ ਕਸ਼ਮੀਰੀ ਪੇੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਦੁਕਾਨ ਸ਼ਾਪ ਆ ਉਹ ਵੀ ਬਣਾਉਂਦੇ ਨੇ।
ਅਲੱਗ ਅਲੱਗ ਤਰ੍ਹਾਂ ਬਣਾਉਂਦੇ, ਹਰ ਕੋਈ ਆਪਣੇ ਆਪਣੇ ਹਿਸਾਬ ਨਾਲ ਬਣਾਉਂਦਾ ਆ।
ਹਾਂ ਬਿਲਕੁਲ, ਕਿਆ ਬਾਤ ਹੈ ਭਾਈ। ਹੁਣ ਇੱਕ ਜਿਹੜਾ ਤੁਸੀਂ ਸਭ ਤੋਂ ਵੱਧ ਵਾਇਰਲ ਚੀਜ਼ ਤੁਹਾਡੀ ਹੈ gulab jamun ਤੇ ਨਾਲ ਵੇਸਣ, ਉਹ ਹੁਣ ਇੱਥੇ ਦਿਖਾਓ ਮੈਨੂੰ ਕਿਹੜਾ ਆ ਉਹ।
gulab jamun, ਹਾਂਜੀ ਹਾਂਜੀ। ਹਾਂ ਬਿਲਕੁਲ।
ਓਕੇ।
gulab jamun ਸਾਡੀ ਕਾਫੀ ਫੇਮਸ ਹੈ ਇੱਥੇ।
ਅੱਛਾ ਜੀ।
ਹਾਂਜੀ।
ਓਕੇ। ਆ ਤੇ ਉਹ ਬੇਸਣ ਪਿਆ ਉੱਤੇ।
ਅਤੇ ਬੇਸਨ। ਹਾਂਜੀ ਹਾਂਜੀ।
ਤੇ gulab jamun ਤੁਹਾਡੀ ਹੈਗੀ ਆ, ਰਸਗੁੱਲਾ ਹੈਗਾ 180 ਰੁਪਏ ਤੇ gulab jamun ਵੀ 180 ਰੁਪਏ ਕਿਲੋ।
ਬਿਲਕੁਲ ਜੀ।
ਕਿਆ ਬਾਤ ਹੈ ਜੀ। ਤੇ ਬਾਈ, ਲੱਡੂ ਵੀ ਤੁਸੀਂ ਆਪਣੇ ਤਿਆਰ ਕਰਦੇ ਹੋ?
ਸਾਰਾ ਕੁਛ ਆਪਣਾ ਹੀ ਤਿਆਰ ਕਰਦੇ ਜੀ।
ਵਾਹ ਜੀ ਵਾਹ।
ਰੈਡੀਮੇਡ ਅਸੀਂ ਕੁਛ ਨਹੀਂ ਵੇਚਦੇ ਲੈ ਕੇ।
ਅੱਛਾ, ਤੇ ਬੇਸਣ ਵੀ ਤੁਹਾਡਾ ਆ ਗਿਆ ਲਗਭਗ, ਇਹ ਹੋ ਗਿਆ 180 ਰੁਪਏ ਕਿਲੋ ਇਹ ਹੋ ਗਿਆ ਨਾ?
ਹਾਂਜੀ ਹਾਂਜੀ।
ਵਾਹ ਜੀ ਵਾਹ ਭਾਜੀ। ਅਸਲ 'ਚ ਅਸੀਂ ਸਿਰਫ ਆਏ ਸੀ ਬਰਫੀ ਸ਼ੂਟ ਕਰਨ ਵਾਸਤੇ, ਪਰ ਤੁਹਾਡੇ ਕੋਲ ਤਾਂ ਭਾਜੀ ਕਮਾਲ ਦੀ ਵੈਰਾਈਟੀ ਹੈ। ਭਾਜੀ, ਆਹ ਬਰਫੀ ਕਿਹੜੀ ਹੈ?
ਇਹ ਰੋਸਟਡ ਬਰਫੀ ਹੈ ਜੀ।
ਜਿਹੜੀ ਉੱਥੇ ਮੂਹਰੇ ਪਈ ਹੋਈ ਹੈ?
ਹਾਂਜੀ ਹਾਂਜੀ ਹਾਂਜੀ।
ਮਤਲਬ ਇੱਥੇ ਇੱਕ ਸੈਲਫ ਰੱਖੀ ਹੋਈ ਹੈ, ਜਦੋਂ ਉਧਰ ਮੁੱਕ ਗਈ ਤੇ ਇਧਰੋਂ ਆਪਾਂ ਚੱਕ ਲੈਣਾ।
ਹਾਂਜੀ, ਜਿੱਦਾਂ ਉੱਧਰ ਮੌਕੇ 'ਤੇ ਇੱਧਰੋਂ ਨਾਲ। ਬਿਲਕੁਲ ਜੀ ਬਿਲਕੁਲ।
ਓਕੇ ਭਾਜੀ, ਤੇ ਭਾਜੀ ਹੁਣ ਫਿਰ ਸਾਨੂੰ ਕਰਾਓ ਟੇਸਟ, ਹੈ ਨਾ?
ਜ਼ਰੂਰ ਜੀ।
ਬਰਫੀ ਟੇਸਟ ਕਰਾਓ ਤੇ ਨਾਲ ਸਾਨੂੰ ਬੇਸਣ ਟੇਸਟ ਕਰਾਓ, ਨਾਲ ਤੁਹਾਡੀ gulab jamun ਦਾ ਹੀ ਟੇਸਟ ਕਰਨੀ ਕਰਨੀ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਤੇ ਫਿਰ
ਬੈਠੋ, ਆਪਾਂ ਤੁਹਾਨੂੰ ਸਾਰਾ ਕੁਝ ਟੈਸਟ ਕਰਾਉਂਦੇ ਹਾਂ।
ਕਿਆ ਬਾਤ ਹੈ ਭਾਜੀ, thank you so much ਭਾਜੀ।
ਓਕੇ।
ਲਈ ਆਪਾਂ ਸਾਰੀ ਦੁਕਾਨ ਘੁੰਮ ਲਈ ਬਾਈ ਹੁਣਾਂ ਦੀ। ਬਾਈ ਹੁਣਾਂ ਦੇ ਕੋਲ ਬਹੁਤ ਵੈਰਾਈਟੀ ਆ, ਪਰ ਅਸੀਂ ਉਹਨਾਂ ਵਿੱਚੋਂ ਤਿੰਨ ਚੀਜ਼ਾਂ ਚੁਣੀਆਂ ਨੇ। ਇੱਕ ਤਾਂ ਇਹਨਾਂ ਦੀ ਜਿਹੜੀ ਮੇਨ ਰੋਸਟਡ ਬਰਫੀ ਆ, ਉਹ ਚੁਣੀ ਆਪਾਂ। ਦੂਜਾ ਅਸੀਂ ਇਹਨਾਂ ਦਾ ਜਿਹੜਾ ਸਭ ਤੋਂ ਵਾਇਰਲ ਬੇਸਣ ਆ, ਉਹ ਚੁਣਿਆ। ਨਾਲ ਇੱਕ ਜਿਹੜੀ ਮੂੰਗੀ ਦੀ ਜਿਹੜੀ ਬਰਫੀ ਆ, ਉਹ ਚੁਣੀ ਆ, ਤੇ ਨਾਲ ਇਹਨਾਂ ਦੀਆਂ ਸਭ ਤੋਂ ਫੇਮਸ ਜਿਹੜੀਆਂ ਗੁਲਾਬ ਜਾਮਣਾ ਆ, ਅਸੀਂ ਉਹ ਚੁਣੀਆਂ ਨੇ ਜੀ। ਕਿਆ ਬਾਤ! ਇਹ ਬਿਲਕੁਲ ਫਰੈਸ਼ ਨੇ, ਅਜੇ ਹੁਣੇ ਕੜਾਹੀ ਚੋਂ ਨਿਕਲ ਕੇ ਆਈਆਂ ਨੇ। ਠੀਕ ਹੈ ਜੀ, ਤੇ ਬਸ ਅਸੀਂ ਅੱਜ ਇੰਨਾ ਟਰਾਈ ਕਰਨਾ, ਕਿਉਂਕਿ ਬਹੁਤ ਕੁਝ ਹੁੰਦਾ, ਬਟ ਅਸੀਂ ਸੋਚਿਆ ਵੀ ਅੱਜ ਉਹ ਚੀਜ਼ਾਂ ਕਰੀਏ ਜਿਹੜੀਆਂ ਸਭ ਤੋਂ ਮੋਸਟ ਵਾਇਰਲ ਨੇ ਬਾਈ ਹੁਣਾਂ ਦੀਆਂ। ਤੇ ਸਟਾਰਟਿੰਗ ਕਰਦੇ ਆ ਜੀ। ਸਭ ਤੋਂ ਪਹਿਲਾਂ ਮੂੰਗੀ ਦੀ ਬਰਫੀ ਅਜੇ ਤੱਕ ਟਰਾਈ ਨਹੀਂ ਕੀਤੀ, ਇਹ ਟਰਾਈ ਕਰਦੇ ਹਾਂ। ਮੂੰਗੀ ਦਾ ਹਲਵਾ ਬਹੁਤ ਖਾਧਾ ਆ, ਮੂੰਗੀ ਦੀਆਂ ਹੋਰ ਚੀਜ਼ਾਂ ਬਹੁਤ ਹੈਗੀਆਂ, ਪਰ ਮੂੰਗੀ ਦੀ ਜਿਹੜੀ ਬਰਫੀ ਆ, ਉਹ ਟਰਾਈ ਜ਼ਰੂਰ ਕਰਦੇ ਹਾਂ। ਇੱਕ ਯੂਨੀਕ ਕਨਸੈਪਟ ਆ, ਵਧੀਆ ਲੱਗਾ ਇੱਕ। ਹੁਣ ਵਾਰੀ ਆ ਗਈ ਬੇਸਣ ਦੀ। ਓਹੋ ਬਾਈ, ਬੇਸਣ ਜ਼ਬਰਦਸਤ, ਕਮਾਲ ਦਾ। ਮਤਲਬ ਬਾਈ ਹੁਣਾਂ ਜਿੰਨੀ ਗੱਲ ਕਹੀ ਸੀ ਨਾ, ਸੱਚ ਸੀ ਤੇ ਵਾਕਈ ਇਹ ਜਿਹੜਾ ਬੇਸਣ ਹੈ ਨਾ, ਇਹ ਇੱਕ ਦਿਨ ਦੇ ਵਿੱਚ ਕੁਆਂਟਲ ਕੁਆਂਟਲ, ਡੇਢ ਡੇਢ ਕੁਆਂਟਲ ਵਿਕਣ ਵਾਲਾ ਆ। ਜ਼ਬਰਦਸਤ ਫਲੇਵਰ। ਅਤੇ ਕਈ ਬੇਸਣ ਇੱਦਾਂ ਦੇ ਹੁੰਦੇ ਆ, ਤੁਸੀਂ ਬੇਸਣ ਖਾਓਗੇ ਨਾ, ਤੁਹਾਡੇ ਗਲ ਦੇ ਵਿੱਚ ਘਿਓ ਜੰਮ ਜਾਂਦਾ, ਪਰ ਇਹਨਾਂ ਦਾ ਬੇਸਣ ਅੱਜ ਉਹਦਾ ਬੇਸਣ ਦਾ ਫਲੇਵਰ ਵੀ ਪੂਰਾ ਆ ਰਿਹਾ ਹੈ। ਕੋਈ ਗਲ ਦੇ ਵਿੱਚ ਘਿਓ ਨਹੀਂ, ਕੋਈ ਕੁਛ ਨਹੀਂ, ਮਿੱਠਾ ਬਹੁਤ ਪਿਆਰਾ ਆ, ਕੋਈ ਜ਼ਿਆਦਾ ਨਹੀਂ, ਜ਼ਬਰਦਸਤ। ਤੇ ਹੁਣ ਵਾਰੀ ਆ ਗਈ ਆਪਣੀ ਬਰਫੀ ਦੀ। ਛੋਟਾ ਪੀਸ ਲੈਂਦੇ ਆ, ਸਾਡੇ ਭਾਈ ਹੁਣੀ ਪਿੱਛੇ ਕੈਮਰਾਮੈਨ, ਉਹਦੇ ਵਾਸਤੇ ਵੀ ਰੱਖਣੀ ਨਾਲ। ਵੀ ਗੱਲਬਾਤ ਹੈ, ਪਤਾ ਨਹੀਂ ਵੀ ਅੱਜ ਤੱਕ ਅਸੀਂ ਸੋਚਦੇ ਹੁੰਦੇ ਹਾਂ ਵੀ ਸ਼ਾਇਦ ਸਾਨੂੰ ਕੋਈ ਇੱਦਾਂ ਦੀ ਬਰਫੀ ਮਿਲੇ ਜਿਹਨੂੰ ਅਸੀਂ ਨਿੰਦੀਏ ਵੀ ਇਹ ਸਾਨੂੰ ਬਰਫੀ ਵਧੀਆ ਨਹੀਂ ਲੱਗੀ, ਬਰਫੀ ਨਿਕੰਮੀ ਆ, ਬਰਫੀ ਖਰਾਬ ਆ, ਪਰ ਵਾਕਿਆ ਵੀ ਅਸੀਂ ਪਤਾ ਨਹੀਂ ਸਾਡੇ ਭਰਾ ਸਾਨੂੰ ਰਿਕਮੈਂਡ ਹੀ ਉਹ ਚੀਜ਼ ਕਰਦੇ ਆ ਜਿਹੜੀ ਸਭ ਤੋਂ ਟੌਪ ਦੀ ਆ, ਬੈਸਟ ਆ। ਮਤਲਬ ਔੜ ਦੇ ਏਰੀਏ ਦੇ ਵਿੱਚ ਇਸ ਤੋਂ ਉੱਪਰਲੀ ਮੈਨੂੰ ਨਹੀਂ ਲੱਗਦਾ ਕੋਈ ਹੋਰ ਬਰਫੀ ਹੋਊਗੀ। ਬਹੁਤ ਕਮਾਲ ਦੀ ਬਰਫੀ ਆ ਵਾਕਈ। 100-100 ਕਿਲੋ ਜੇ ਦਿਨ ਦੇ ਵਿੱਚ ਲੱਗਦੀ ਹੈ ਨਾ, ਤੇ ਕੋਈ ਕਾਰਨ ਆ। ਵਾਕਈ ਬਾਈ ਬਹੁਤ ਜ਼ਬਰਦਸਤ, ਬਹੁਤ ਵਧੀਆ ਫਲੇਵਰ ਆ। ਤੇ ਹੁਣ ਵਾਰੀ ਆ ਗਈ ਆਪਣੀ ਗੁਲਾਬ ਜਾਮਣਾ ਦੀ।
ਓਏ ਹੋਏ ਹੋਏ। ਤੇ ਨਾਲੇ ਫੈਸਟੀਵਲ ਸੀਜ਼ਨ ਹੁਣ ਆਉਣ ਵਾਲਾ ਆ, ਸਭ ਤੋਂ ਪਹਿਲਾਂ ਦੁਸਹਿਰਾ ਆਉਣਾ, ਉਦੋਂ ਬਾਅਦ ਦੀਵਾਲੀ ਆਉਣੀ ਆ। ਜਿੰਨਾ ਚਿਰ ਤੁਹਾਨੂੰ ਪਤਾ ਨਾ ਹੋਵੇ ਵੀ ਚੰਗੀ ਮਠਿਆਈ ਮਿਲਣੀ ਕਿੱਥੋਂ ਆ, ਓਨਾ ਚਿਰ ਫਿਰ ਗੱਲ ਨਹੀਂ ਬਣਦੀ। ਤੇ ਚੰਗੀ ਮਠਿਆਈ ਲੈਣ ਵਾਸਤੇ ਆਉਣਾ ਕਿੱਥੇ ਆ? ਆਪਾਂ ਬਾਈ ਹੁਣਾਂ ਨੂੰ, ਪਾਲ ਬਾਈ ਨੂੰ ਬੁਲਾਉਂਦੇ ਆ। ਪਾਲ ਭਾਜੀ, 2 ਮਿੰਟ ਆਈਓ। ਅਸੀਂ gulab jamun ਟੇਸਟ ਕਰਨ ਤੋਂ ਪਹਿਲਾਂ ਪਾਲ ਬਾਈ ਨੂੰ ਬੁਲਾ ਲਿਆ ਨਾਲ। ਪਾਲ ਭਾਜੀ, ਅੱਛਾ, ਇੰਨੀ ਵਧੀਆ ਮਠਿਆਈ ਲੈਣ ਵਾਸਤੇ ਆਉਣਾ ਕਿੱਥੇ ਆ, ਐਡਰੈਸ ਦੱਸਿਓ ਭਾਜੀ।
ਭਾਈ, ਨਵਾਂ ਸ਼ਹਿਰ ਤੋਂ ਤੁਸੀਂ ਜਦੋਂ ਲੁਧਿਆਣੇ ਜਾਣਾ ਆ, ਕਸਬਾ ਪੈਂਦਾ ਔੜ, AUR ਔੜ, ਅਤੇ ਜ਼ਿਲ੍ਹਾ ਆਪਣਾ ਤਹਿਸੀਲ ਹੈ ਔੜ।
ਕੀ ਬਾਤ। ਓਕੇ।
ਹਾਂਜੀ, ਬੱਸ ਸਟੈਂਡ ਔੜ 'ਤੇ ਰੁਕੋ, ਤੁਹਾਨੂੰ ਪਾਲ ਸਵੀਟ ਸ਼ੋਪ ਆਪਣੇ ਆਪ ਨਜ਼ਰ ਆ ਜਾਏਗੀ।
ਆਪਣੇ ਆਪ ਨਜ਼ਰ ਆ ਜਾਣੀਆਂ। ਜੇ ਕਿਸੇ ਨੂੰ ਪੁੱਛ ਵੀ ਲਓਗੇ ਨਾ ਤਾਂ ਤੁਹਾਨੂੰ ਕਹੂਗਾ ਬਾਈ ਉਹ ਸਾਹਮਣੇ ਗੱਡੀ ਖੜੀ, ਉਹਦੇ ਕੋਲ ਹੀ ਸਾਹਮਣੇ ਦੁਕਾਨ ਹੋਈ ਆ।
ਬਿਲਕੁਲ ਜੀ, ਬਿਲਕੁਲ।
ਤੇ ਫਿਲੌਰ ਤੋਂ ਕਿੰਨੀ ਕਿਲੋਮੀਟਰ ਆ ਭਾਜੀ?
ਫਿਲੌਰ ਤੋਂ ਪੈਂਦਾ ਜੀ 22 ਕਿਲੋਮੀਟਰ।
ਫਿਲੌਰ ਤੋਂ 22 ਕਿਲੋਮੀਟਰ, ਸਭ ਤੋਂ ਘੱਟ ਰੇਟ, ਜ਼ਬਰਦਸਤ ਫਲੇਵਰ, ਜ਼ਬਰਦਸਤ ਚੀਜ਼ਾਂ। ਭਾਜੀ, ਅਸੀਂ ਤੁਹਾਡਾ ਵੇਸਣ ਬਰਫੀ ਤੇ ਆਹ ਤੁਹਾਡੀ ਜਿਹੜੀ ਮੂੰਗੀ ਦੀ, ਭਾਜੀ ਕਮਾਲ ਦਾ ਫਲੇਵਰ।
ਬਿਲਕੁਲ ਵਧੀਆ ਨੈਚੁਰਲੀ ਚੀਜ਼ ਬਣਾਉਂਦੇ ਹਾਂ ਆਪਾਂ, ਕੋਈ ਵੀ ਨਾ ਇਹ ਵਿੱਚ ਮਿਲਾਵਟ ਨਹੀਂ ਕਰਦੇ ਕਿ ਜਿਹੜੀ ਚੀਜ਼ ਹੈ ਆਪਾਂ ਨੂੰ ਸਵਾਦ ਨਾ ਲੱਗੇ।
ਬਿਲਕੁਲ ਭਾਜੀ, ਬਿਲਕੁਲ। ਭਾਜੀ, ਮੈਂ ਹੁਣ ਇੱਕ ਚੀਜ਼ ਕਰਨੀ ਚਾਹੁੰਦਾ, gulab jamun ਆਪਾਂ ਇਕੱਠੇ ਸ਼ੇਅਰ ਕਰਦੇ ਹਾਂ ਜੀ, ਠੀਕ ਹੈ ਜੀ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਨਹੀਂ, ਆਪਾਂ ਤਾਈਓ ਸਾਹਮਣੇ ਕਰਨੀ ਆ ਵੀ ਪਤਾ ਲੱਗੇ ਹਲਵਾਈ ਆਪਣੀ ਚੀਜ਼ ਆਪ ਹੀ ਖਾਂਦੇ ਨੇ।
ਮੈਂ ਤਾਂ ਡੇਲੀ ਖਾਂਦਾ ਰਹਿੰਦਾ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ। ਭਾਈ, ਅਸੀਂ ਖੁਦ ਜਾਮਣ ਦੇ ਸ਼ੌਕੀਨ ਹੈ
ਕਿਆ ਬਾਤ ਹੈ ਭਾਜੀ।
ਔਰ ਜਾਮਣ ਵੀ ਵਧੀਆ ਕੁਆਲਿਟੀ ਦੇ ਹੋਏਗੇ
ਲਓ ਭਾਜੀ, ਆਪਾਂ ਵੀ ਹੱਥ ਦੇ ਖਾਣੀ ਹੈ ਭਾਜੀ। ਇਦਾਂ ਨਹੀਂ, ਇਦਾਂ ਨਹੀਂ, ਇਦਾਂ ਕਰਕੇ ਭਾਜੀ, ਚੇਸ ਕਰਕੇ। ਕਿਆ ਬਾਤ ਹੈ ਜੀ। ਓਹੋ
ਔਰ ਜਾਮਣ ਮੂੰਹ 'ਚ ਜਾਏ ਖੁਰੇਗੀ,
ਭਾਜੀ, ਕੀ ਬਣਾਇਆ ਪਿਆ
ਪਿਓਰਟੀ ਹੈ ਜੀ।
ਭਾਜੀ, ਜ਼ਬਰਦਸਤ। ਇੱਕ ਹੁੰਦੀ ਆ ਇੱਕ ਸਿੰਪਲ ਨਾਰਮਲ ਚੀਜ਼ ਵੀ ਇਹ ਜਿਹੜੀ ਆਹ gulab jamun ਆ ਨਾ ਭਾਜੀ, ਸੱਚੀ ਗੱਲ ਆ ਵੀ ਤੁਸੀਂ ਖੁਸ਼ ਹੋ ਜਾਓਗੇ ਜਦੋਂ ਆਹ gulab jamun ਤੁਹਾਡੇ ਘਰ ਆਉਣਗੇ। ਤੇ ਰੇਟ ਸਿਰਫ 180 ਰੁਪਏ ਕਿਲੋ।
ਬਿਲਕੁਲ ਜੀ, ਬਿਲਕੁਲ। 180 ਰੁਪਏ ਕਿਲੋ।
ਓਏ ਹੋਏ। ਭਾਜੀ, ਕੋਈ ਸਾਈ ਸੂਈ ਦੇਣ ਦੀ ਲੋੜ ਤਾਂ ਨਹੀਂ ਪੈਂਦੀ ਪਹਿਲਾਂ?
ਨਹੀਂ ਨਹੀਂ, ਸਾਈ ਦੇਣ ਦੀ ਲੋੜ ਨੋਰਮਲ ਨਹੀਂ। ਜੇਕਰ ਤੁਹਾਡਾ ਕੋਈ ਵੱਡਾ ਔਡਰ ਹੈ, ਜਿੱਦਾਂ ਹੁਣ ਮੂਹਰੇ ਸੀਜ਼ਨ ਆ ਰਿਹਾ ਵਿਆਹਾਂ ਦਾ, ਉਦੋਂ ਫਿਰ ਔਡਰ ਸਾਡੇ ਕੋਲ ਬਹੁਤ ਕਾਫੀ ਹੁੰਦੇ ਆ, ਫਿਰ ਔਡਰ ਅਸੀਂ ਪਹਿਲਾਂ ਬੁੱਕ ਕਰੀਦੇ ਆ, ਫਿਰ ਬੁਕਿੰਗ ਕਰੀ।
ਅੱਛਾ, ਵਿਆਹਾਂ ਦਾ ਸੀਜ਼ਨ ਆ ਰਿਹਾ। ਅੱਛਾ, ਫਿਰ ਤੁਸੀਂ ਬੁਕਿੰਗ ਕਰਦੇ ਹੋ, ਅਦਰਵਾਈਜ਼ ਤੁਹਾਨੂੰ ਲਗਭਗ ਜਿਹੜੀ ਹੈਗੀ ਆ ਵੀ ਰੂਟੀਨ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ, ਰੂਟੀਨ 'ਚ ਮਿਲ ਜਾਏਗੀ।
ਬਿਲਕੁਲ ਰੂਟੀਨ 'ਚ ਤੁਹਾਨੂੰ ਮਿਲ ਜਾਏਗੀ।
ਭਾਜੀ ਕਿਆ ਬਾਤ ਹੈ।
ਬਿਲਕੁਲ ਜੀ, ਬਿਲਕੁਲ।
ਅੱਜ ਦੇ ਟਾਈਮ 'ਚ ਹਲਵਾਈਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਆ ਦੁੱਧ ਨਹੀਂ ਮਿਲਦਾ। ਬਾਈ ਹੁਣੀ ਕਹਿੰਦਾ ਸਾਡੇ ਕੋਲ ਟੌਪ ਦਾ ਦੁੱਧ ਪੂਰਾ ਪਿਓਰ ਪਹਿਲੇ ਨੰਬਰ ਤੇ ਬਾਈ ਹੁਣਾਂ ਕੋਲ ਹੁੰਦਾ ਹੈ। ਤੇ ਬਾਕੀ ਬਾਈ ਬਹੁਤ ਵਧੀਆ ਬਰਫੀਆਂ ਤੁਹਾਡੀਆਂ ਬਹੁਤ ਵਧੀਆ ਨੇ।
ਬਿਲਕੁਲ ਜੀ, ਬਿਲਕੁਲ ਪਿਓਰ ਦੁੱਧ। ਬਾਕੀ ਜਿਹੜਾ ਕੋਈ ਬੰਦਾ ਕਹਿੰਦਾ ਵੀ ਦੁੱਧ ਕਿੱਥੋਂ ਆਉਂਦਾ ਹੈ, ਮੇਰੇ ਨਾਲ ਆ ਜਾਣਾ, ਅਸੀਂ 100-100 ਮੱਝ ਦਾ ਫਾਰਮ ਦਿਖਾ ਦਾਂਗੇ।
ਅੱਛਾ ਜੀ, ਕਿਆ ਬਾਤ ਹੈ, ਤੁਹਾਡੇ ਏਰੀਏ 'ਚ।
ਹਾਂਜੀ, ਸਾਡੇ ਏਰੀਏ 'ਚ ਸਾਡੇ ਖੁਦ ਬੰਦੇ ਜਿਹੜੇ।
ਅੱਛਾ ਅੱਛਾ ਬਾਈ, ਹੁਣ ਇੱਕ ਚੀਜ਼ ਆਪਾਂ ਹੋਰ ਕਰਦੇ, ਜਿਨ੍ਹਾਂ ਨੇ ਫਾਰਮ 'ਚੋਂ ਦੁੱਧ ਨਿਕਲਦਾ ਕਿਵੇਂ ਆ, ਕਿਵੇਂ ਆ ਕੇ ਇੱਥੇ ਬਾਈ ਹੁਣਾਂ ਕੋਲ ਆਉਂਦਾ ਆ, ਕਿਵੇਂ ਬਾਈ ਹੁਣੀ ਬਰਫੀ ਬਣਾਉਂਦੇ ਆ, ਜੇ ਤੁਸੀਂ ਸਾਰਾ ਪ੍ਰੋਸੀਜਰ ਦੇਖਣਾ ਤੇ ਘੱਟੋ ਘੱਟ 500 ਕਮੈਂਟ ਕਰ ਦਿਓ ਵੀਡੀਓ ਦੇ ਉੱਤੇ।
ਹਾਂਜੀ,
ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ।
ਫਿਰ ਪੱਕਾ ਨਾ ਜਦੋਂ ਆਪਾਂ 500 ਕਮੈਂਟ ਆ ਗਿਆ, ਫਿਰ ਆਪਾਂ ਆਰਾਮ ਨਾਲ ਇੱਥੇ ਵੀਡੀਓ ਦੁਬਾਰਾ ਕਰਾਂਗੇ, ਨਾਲੇ ਦੁੱਧ ਚੋਂਦੇ ਲਿਆਵਾਂਗੇ ਕਿੱਥੋਂ ਕਿੱਥੋਂ ਮਿਲਦਾ।
ਬਿਲਕੁਲ ਜੀ, ਬਿਲਕੁਲ। ਨਾਲੇ ਸਵੇਰੇ ਆਪਾਂ ਤੜਕੇ ਚੱਲਾਂਗੇ 5 ਵਜੇ, ਦੁੱਧ ਚੋਂਦੇ ਵੀ ਦੇਖਾਂਗੇ ਅਤੇ ਨਾਲੇ ਦੁੱਧ ਆਉਂਦਾ ਵੀ ਦਿਖਾ ਦਾਂਗੇ।
ਬਿਲਕੁਲ ਆਉਂਦਾ ਵੀ, ਫਿਰ ਦੱਸਾਂਗੇ ਵੀ ਕਿਵੇਂ ਕਿਵੇਂ ਪ੍ਰੋਸੀਜਰ 'ਚ ਬਰਫੀ ਬਣਦੀ, ਉਹਦੇ ਵਿੱਚ ਕੁਝ ਪੈਂਦਾ ਤਾਂ ਨਹੀਂ, ਹੈ ਨਾ ਭਾਜੀ?
ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ, thank you so much ਭਾਜੀ, ਤੁਸੀਂ ਆਪਣਾ ਕੀਮਤੀ ਸਮੇਂ ਦਿੱਤਾ ਸਾਨੂੰ।
ਓਕੇ ਬਾਈ, ਓਕੇ।
ਤੇ ਬਾਈ ਹੁਣ ਤੁਹਾਨੂੰ ਬਾਈ ਨੇ ਐਡਰੈਸ ਦਿੱਤਾ, ਆਉਣਾ ਕਿੱਥੇ ਆ, ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਪਾਲ ਬਾਈ ਦੀ ਬਰਫੀ ਕਿਹਨੂੰ ਕਿਹਨੂੰ ਪਸੰਦ ਆ, ਉਹ ਕਮੈਂਟ ਜ਼ਰੂਰ ਕਰੋ। ਬਾਈ ਦੇ ਰਸਗੁੱਲੇ, ਗੁਲਾਬ ਜਾਮਣਾ ਕਿਹਨੂੰ ਪਸੰਦ ਆ, ਉਹ ਵੀ ਕਮੈਂਟ ਕਰੋ। ਸਾਰੇ ਕਮੈਂਟ ਕਰੋ, ਬਾਈ ਦੀ ਸਭ ਤੋਂ ਬੈਸਟ ਤੁਹਾਨੂੰ ਮਠਿਆਈ ਕਿਹੜੀ ਲੱਗਦੀ ਆ। So thank you so much.